ਲੋਕਾਂ ਸਮੂੱਚੇ ਹੀ ਸਾਰੇ ਵੀਰਾਂ ਦਾ ਚੰਡੀਗੜ੍ਹੋਂ ਮਹਾਲੀ ਜਲੰਧਰੋਂ ਫਗਵਾੜਿਓਂ ਗੁਰਾਇਆ ਤੋਂ ਜਿੰਨੇ ਵੀ ਮੇਰੇ ਵੀਰ ਆਇਆ ਸਮੂੱਚੇ ਦਾ ਬਹੁਤ ਬਹੁਤ ਧੰਨਵਾਦ ਔਰ ਬਾਬਾ ਸਾਹਿਬ ਡਾਕਟਰ ਉਮੇਦਗਰ ਜੀ ਜੀ ਜੋ ਪ੍ਰੀਤ ਨਿਮਾਨ ਦੇ ਵਿਸਦੀ ਆਪਾਂ ਰੈਲੀ ਕੱਢੀ ਆ ਜੋ ਕਿ ਤੁਹਾਡੇ ਸਾਰੇ ਸਹਿਯੋਗ ਦੇ ਨਾਲ ਚੌਥੀ ਰੈਲੀ ਰੱਖੀ ਗਈ ਆ ਔਰ ਜਿਸ ਦੇ ਵਿੱਚ ਅੱਜ ਜੋ ਆਪਾਂ ਸਾਰੇ ਦੇਖ ਰਿਹਾ ਕਿ ਮੀਡੀਆ ਦੇ ਉੱਤੇ ਜਿਹੜਾ ਅਮਿਤ ਸ਼ਾਹ ਗ੍ਰਹਿ ਮੰਤਰਾਲੇ ਦਾ ਬੀਜੇਪੀ ਦਾ ਲੀਡਰ ਆ ਉਹਨੂੰ 바ਵਾ ਸਾਹਿਬ ਡਾਕਟਰ ਉਮੇਦਗੜੀ ਜਿਹੜੀ ਸੋਚ ਨੂੰ ਉਹ ਤੋਂ ਜਿਹੜੀ ਸੋਚ ਖਤਮ ਕਰਨ ਦੀ ਕੋਸ਼ਿਸ਼ ਕਰ ਰਿਹਾ ਉਹ ਮੈਂ ਆਪਣੇ ਸਮੂੱਚੇ ਹੀ ਵੀਰਾਂ ਦਾ ਬੜਾ ਧੰਨਵਾਦ ਕਰਦਾ ਕਿ ਜਿਹੜੇ ਅੱਜ ਇਸ ਮੈਸੇਜ ਦੇ ਉੱਤੇ 바ਵਾ ਸਾਹਿਬ ਡਾਕਟਰ ਉਮੇਦਗੜੀ ਦੀ ਪ੍ਰੀਜ਼ਮਾਨ ਦੇ ਵਸਤੇ ਸਾਰੇ ਇਕੱਠੇ ਹੋ ਕੇ ਅੱਜ ਆਪਾਂ ਜਿਹੜੀ ਸ਼ਰਧਾ ਦੇ ਫੁੱਲ ਚੜਾਉਣਾ ਆ ਸ਼ਰਧਾ ਦੇ ਫੁੱਲ ਉਹ ਹੀ ਸੱਚੇ ਸੁੱਚੇ ਆ ਕਿ 바ਵਾ ਸਾਹਿਬ ਡਾਕਟਰ ਉਮੇਦਗੜੀ ਜੀ ਅੱਪਾ ਸੋਚ ਨੂੰ ਅੱਗੇ ਵਧਾਈਏ ਤਾਂ ਆਉਣ ਵਾਲੀ ਜਨਰੇਸ਼ਨ ਦੇ ਵਿੱਚ ਅੱਪਾ ਜਿਹੜੇ ਪੜ ਲਿਖਾ ਕੇ ਆਪਣੇ ਬੱਚੇ ਇਹਨੂੰ ਅੱਗੇ ਤੋਂ ਅੱਗੇ ਆਈਪੀਐਸ ਆਈਐਸ ਵੱਡੇ ਵੱਡੇ ਅਫਸਰਾਂ ਦੇ ਲਈਏ ਕਿਉਂਕਿ ਬਾਵਾ ਸਾਹਿਬ ਡਾਕਟਰ ਉਮੇਦਕਰਦੀ ਸੋਸੀ ਕਿ ਜੇਕਰ ਮੇਰਾ ਸਮਾਜ ਪੜ੍ਹ ਲਿਖ ਕੇ ਅੱਗੇ ਵਧੇਗਾ ਤਾਂ ਸਾਨੂੰ ਜਿਹੜੇ ਇਹੋ ਜਿਹੇ ਲੀਡਰ ਜਿਹੜੇ ਸਾਡੇ ਸਮਾਜ ਨੂੰ ਸਾਡੇ ਭਾਈਚਾਰੇ ਨੂੰ ਖਰਾਬ ਕਰ ਰਹੇ ਆ ਔਰ ਉਸ ਦੀ ਬੈਸਟ ਹੋ ਜਾਏਗੀ ਅੱਜ ਆਪਾਂ ਦੇਖ ਰਹੇ ਆ ਕਿ ਪੰਜਾਬ ਸਰਕਾਰ ਦੇ ਵਿੱਚ ਵੀ ਜਿਹੜੇ ਧਰਨੇ ਮੁਜ਼ਾਹਰੇ ਮਲਾਜਮ ਜਿਹੜੇ ਸੜਕਾਂ ਤੇ ਆਏ ਪਏ ਆ ਔਰ ਜਿਹੜੇ ਛੱਭੂ ਬਾਰਡਰ ਤੇ ਸਾਡੇ ਕਿਸਾਨ ਵੀਰ ਬੈਠੇ ਆ ਜਿਨ੍ਹਾਂ ਦੇ ਦੁਆਰਾ 30 ਦਸੰਬਰ ਨੂੰ ਪੰਜਾਬ ਬੰਦ ਦੀ ਐਲਾਨ ਕੀਤਾ ਅੱਜ ਆਪਾਂ ਦੇਖ ਰਹੇ ਆ ਕਿ ਟੋਟਲੀ ਸੈਂਟਰ ਸਰਕਾਰ ਔਰ ਪੰਜਾਬ ਸਰਕਾਰ ਫੇਲ ਹੋ ਚੁੱਕੀ ਆ ਮੈਂ ਸਮੁੱਚੇ ਹੀ ਸਾਥੀਆਂ ਨੂੰ ਅਪੀਲ ਕਰਦਾ ਕਿ ਜੇਕਰ ਆਪਾਂ ਬਾਬਾ ਸਾਹਿਬ ਡਾਕਟਰ ਉਮੇਦਕਰ ਦੀ ਸੋਚ ਨਾਲ ਚੱਲਾਂਗੇ ਤਾਂ ਸਾਡਾ ਹੀ ਰਾਜ ਤੇ ਸਾਡਾ ਹੀ ਕਾਜ ਹੋਏਗਾ ਇਸ ਲਈ ਮੈਂ ਸਮੁੱਚੇ ਹੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਖਾਸ ਦੀਆਂ ਦਾ ਮੋਟੇ ਤੌਰ ਤੇਿਲਵਾਤ ਕਰਦਾ ਹਾਂ ਔਰ ਮੀਡੀਆ ਦਾ ਵੀ ਧੰਨਵਾਦ ਕਰਦਾ ਹਾਂ ਨਾਲ ਹੀ ਮੈਂ ਬੀਜੇਪੀ ਸਰਕਾਰ ਨੂੰ Dalit Virodhi ਇਸ ਕਰਕੇ ਕਹਿ ਰਿਹਾ ਕਿਉਂਕਿ ਉਸਦਾ ਅਸਲੀ ਚਿਹਰਾ ਜਿਹੜਾ ਉਹ ਜਨਤਾ ਦੇ ਸਾਹਮਣੇ ਸਾਫ ਹੋ ਚੁੱਕਾ ਵਾ ਉਹਨਾਂ ਦੇ ਮੰਤਰੀ ਅਮਿਤ ਸ਼ਾਹ ਵੱਲੋਂ ਬਿਆਨ ਦੇਣਾ ਕਿ ਹਰ ਜਗ੍ਹਾ ਬਾਬਾ ਸਾਹਿਬ ਬਾਬਾ ਸਾਹਿਬ ਬਾਬਾ ਸਾਹਿਬ ਜਾਣੀ ਕੀ ਉਹਨਾਂ ਦੇ ਹੱਲੇ ਵੀ ਮਿਰਚਾ ਬਾਬਾ ਸਾਹਿਬ ਦੇ ਨਾਮ ਦੀਆਂ ਲੜ ਲੀਆਂ ਨੇ ਕਿਉਂਕਿ ਬਾਬਾ ਸਾਹਿਬ ਹੋਰ ਰੈਪਰ ਹੋਏ ਨੇ ਜਿਨ੍ਹਾਂ ਨੇ ਇਕੱਲਿਆਂ ਨੇ ਆਪਣੇ ਦਮ ਤੇ ਜਾਤੀ ਪਾਤ ਦੀਆਂ ਕੱਚੀਆਂ ਦਾ ਦਿੱਤੀਆਂ ਤੇ ਅੱਜ ਅਸੀਂ ਉਹੀ ਬਾਬਾ ਸਾਹਿਬ ਅੰਬੇਡਕਰ ਦੇ ਬੱਚੇ ਆ ਇਹਨਾਂ ਨੂੰ ਸਾਡੇ ਤੋਂ ਖਤਰਾ ਮਹਿਸੂਸ ਹੋਣ ਲੱਗ ਗਿਆ ਇਸ ਕਰਕੇ ਇਦਾਂ ਦੇ ਪਾਸ਼ਣ ਦੇ ਰਹੇ ਨੇ ਪਰ ਅਸੀਂ ਤੁਹਾਡੇ ਪਾਸ਼ਣਾ ਤੋਂ ਡਰਨ ਵਾਲੇ ਨਹੀਂ ਆ ਲੋੜ ਪਈ ਤਾਂ ਉਹ ਤੁਰ ਜਵਾਬ ਤੁਹਾਨੂੰ ਦਵਾਂਗੇ ਭਾਜਪਾ ਸਰਕਾਰ ਦਾ ਤਫਤੋ ਤੱਕ ਹਿਲਾ ਦਾਂਗੇ ਕਿਉਂ ਕਰਕੇ ਇਹਨਾਂ ਨੇ ਇਹ ਗੱਲ ਕਹਿ ਕੇ ਸਾਬਤ ਕਰ ਦਿੱਤਾ ਕਿ ਇਹ ਦਲਤ ਵਿਰੋਧੀ ਆ ਸੋ ਇਸ ਕਰਕੇ ਬੀਜੇਪੀ ਸਰਕਾਰ ਮੁਰਦਾਬਾਦ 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 ਬੀਜੇਪੀ ਸਰਕਾਰ ਮੁਰਦਾ